ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The T V N R I ਤੇ ਮੈਂ ਹਾਂ ਤੁਹਾਡੇ ਨਾਲ ਨੇਹਾ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਦੀਆਂ ਕੁਝ ਖਾਸ ਖਬਰਾਂ ਦੇ ਨਾਲ ਤੁਹਾਨੂੰ ਜਾਣੂ ਕਰਵਾਵਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਸੁਰਖੀਆਂ ਤੇ। ਸੰਗਰੂਰ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਹੋਏ ਜੁਆਇਨ। ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਸਾਹਿਬ ਨਿਕਲਣ ਵਾਲੀ ਗੇ ਪਰੇਡ ਤੇ ਭੜਕੇ ਨਿਹੰਗ ਸਿੰਘ। ਪੰਜਾਬ ਦੇ ਰਾਜਪਾਲ ਨੇ ਤੀਸਰੇ ਦਿਨ ਅੰਮ੍ਰਿਤਸਰ ਦੇ ਵਿੱਚ ਨਸ਼ਿਆਂ ਖਿਲਾਫ ਕੱਢਿਆ ਮਾਰਚ। ਅੰਮ੍ਰਿਤਸਰ ਸਾਰਾਗੜ੍ਹੀ ਸਰਾਂ ਦੀ ਬੁਕਿੰਗ ਦੇ ਨਾਂ ਤੇ ਮੁੜ ਤੋਂ ਸ਼ਰਧਾਲੂਆਂ ਨਾਲ ਠੱਗੀ। ਟ੍ਰੇਡ ਵਾਰ ਦਰਮਿਆਨ ਫਿੱਕੀ ਪਈ ਸੋਨੇ ਦੀ ਚਮਕ। ਹੁਣ ਖਬਰਾਂ ਵਿਸਥਾਰ ਦੇ ਨਾਲ। ਖਬਰ ਸੰਗਰੂਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਹੋਏ ਨੇ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਅੱਜ ਸੰਗਰੂਰ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਅੱਜ ਸੰਗਰੂਰ ਦੇ ਨਾਨਕਿਆਣਾ ਸਾਹਿਬ ਗੁਰੂ ਘਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਵੱਡਾ ਇਕੱਠ ਦੇਖਣ ਨੂੰ ਮਿਲਿਆ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਰਕਰਾਂ ਨੂੰ ਤੇ ਪੰਜਾਬੀਆਂ ਨੂੰ ਜੋੜਨ ਦੀ ਮੁਹਿੰਮ ਦੇ ਤਹਿਤ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ। ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਗੋਲਡੀ ਨੇ ਕਿਹਾ ਕਿ ਅੱਜ ਉਹਨਾਂ ਨੂੰ ਖੁਸ਼ੀ ਹੈ ਕਿ ਵੱਡੇ ਪੱਧਰ ਤੇ ਪੰਜਾਬ ਦੇ ਲੋਕ ਪੰਜਾਬ ਨੂੰ ਤੇ ਨਾਲ ਹੀ ਨਾਲ ਪੰਜਾਬੀਆਂ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਹਿਯੋਗ ਕਰ ਰਹੇ ਨੇ ਤੇ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਸਾਡਾ ਮੰਨਣਾ ਹੈ ਕਿ ਜਿਸ ਤਰ੍ਹਾਂ ਮੌਜੂਦਾ ਹਾਲਾਤ ਦੇ ਵਿੱਚ ਲੋਕਾਂ ਨੂੰ ਸਮਝ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੂਬੇ ਦੀ ਪਾਰਟੀ ਹੈ ਤੇ ਸੂਬੇ ਦੇ ਪਹਿਲਾਂ ਉਹ ਸੋਚਦੀ ਹੈ, ਉਸ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ 'ਚ ਦੁਬਾਰਾ ਜੁਆਇਨ ਕੀਤਾ ਜਾ ਰਿਹਾ। ਉਹੀ ਲੜੀ ਦੇ ਤਹਿਤ ਸੰਗਰੂਰ ਦੇ ਵਿੱਚ ਅੱਜ ਨੌਜਵਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ, ਜਿਸ ਦੇ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਖੁਸ਼ੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਚੁੱਕੇ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਹਰ ਇੱਕ ਵਿਅਕਤੀ ਦਾ ਹੈ ਤੇ ਇਸ ਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ, ਉਸ ਦਾ ਧਰਮ ਕੀ ਹੈ ਜਾਂ ਫਿਰ ਉਹ ਵਿਅਕਤੀ ਕੌਣ ਹੈ। ਅਕਾਲ ਤਖਤ ਸਾਹਿਬ ਤੇ ਹਰ ਵਿਅਕਤੀ ਦਾ ਹੱਕ ਹੈ ਤੇ ਬਾਕੀ ਗਲਤ ਟਿੱਪਣੀਆਂ ਕਰਨ ਵਾਲੇ ਬਹੁਤ ਨੇ, ਇਸ ਤਰ੍ਹਾਂ ਦੀਆਂ ਟਿੱਪਣੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ।
ਪਲੱਸ ਜਿਹੜਾ ਪੰਜ ਸੌ ਪਲੱਸ ਦੇ ਜਿਹੜੇ ਡੈਲੀਗੇਟਸ ਨੇ ਅੱਜ ਸਾਡੇ ਕੋਲ ਇੱਥੇ ਸਰਕਲਾਂ ਦੇ ਸਾਡੇ ਕੋਲ ਪਹੁੰਚੇ ਨੇ ਹਲਕਾ ਵਾਈਜ਼। ਤੇ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਇਹ ਭਰਤੀ ਹੈ, ਜਿਹੜੀ ਇਹ ਸਮਾਂ ਹੈ, ਇਹਦੇ 'ਚ ਜਿੰਨਾ ਉਤਸ਼ਾਹ, ਜਿੰਨਾ ਜੇ ਕਹੀਏ ਭਰਤੀ ਨੂੰ ਸਹੀ ਤਰੀਕੇ ਨਾਲ ਲਾਮਬੰਦ ਕਰਕੇ ਜੈਨੂਅਨਲੀ ਜੋ ਕੀਤੀ ਹੈ, ਉਹ ਇਹਨਾਂ ਜਿੰਨੇ ਸਾਡੇ ਸਰਕਲ ਪ੍ਰਧਾਨ ਸੀ ਜਾਂ ਸਾਡੇ ਵਰਕਰ ਸੀ ਪਾਰਟੀ ਦੇ, ਜਿੰਨੀ ਉਹਨਾਂ ਨੇ ਕੀਤੀ ਹੈ, ਕੋਈ ਅੱਜ ਤੱਕ, ਮੈਂ ਗਰੰਟੀ ਕਰਦਾ, ਜਿਹੜੇ ਲੋਕ ਰੌਲਾ ਪਾਉਂਦੇ ਸੀ ਨਾ ਕਿ ਇਹ ਹੋ ਹੀ ਨਹੀਂ ਸਕਦੀ ਮਹੀਨੇ 'ਚ, ਮੈਨੂੰ ਲੱਗਦਾ ਕਿ ਉਹ ਆਪਣੇ ਸਮਿਆਂ 'ਚ ਕਦੇ ਉਹਨਾਂ ਨੇ ਜੈਨੂਅਨਲੀ ਭਰਤੀ ਹੀ ਨਹੀਂ ਕੀਤੀ, ਇਸ ਕਰਕੇ ਉਹ ਰੌਲਾ ਪਾਉਂਦੇ ਨੇ। ਪਰ ਅੱਜ ਬੜੀ ਸੋਹਣੇ ਤਰੀਕੇ ਨਾਲ, ਬੜੇ ਚੰਗੇ ਤਰੀਕੇ ਨਾਲ ਭਰਤੀ ਜਿਹੜੀ ਹੈ ਤੇ ਉਹ ਕੀਤੀ ਗਈ ਹੈ। ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸਾਰਿਆਂ ਨੇ ਨਤਮਸਤਕ ਹੋ ਕੇ ਗੁਰਦੁਆਰਾ ਨਾਨਕਾਣਾ ਸਾਹਿਬ ਜਿਹੜਾ ਇਹ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਪਾਰਟੀ ਨੂੰ ਮਜ਼ਬੂਤੀ ਵੱਲ ਲੈ ਕੇ ਜਾਵਾਂਗੇ। ਤੇ ਬਾਕੀ ਜਿਹੜਾ ਕੋਈ ਆਉਣ ਆ ਜਿਹੜੇ ਦੂਸਰੇ ਬੋਲਣ ਵਾਲੇ ਨੇ ਜਾਂ ਗੱਲਾਂ ਕਰਨ ਵਾਲੇ ਨੇ, ਅਸੀਂ ਇੱਕ ਗੱਲ ਕਹਿੰਦੇ ਯਾਰ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਨਤਮਸਤਕ। ਪੰਥ ਪੰਥਕ ਹੋਣਾ ਜਿਹੜੀ ਗੱਲ ਹੈ, ਪੰਥ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਕਿਹਾ, ਕਿਸੇ ਇੱਕ ਬੰਦੇ ਦਾ ਨਹੀਂ, ਅਕਾਲ ਤਖਤ ਸਾਹਿਬ ਕਿਸੇ ਇੱਕ ਬੰਦੇ ਦਾ ਨਹੀਂ, ਅਕਾਲ ਤਖਤ ਸਾਹਿਬ ਪੂਰੀ ਕੌਮ ਦਾ ਹੈ। ਦੋ ਕਰੋੜ ਤਿੰਨ ਕਰੋੜ ਪੰਜਾਬੀਆਂ ਦਾ ਹੈ, ਉਹਨਾਂ ਲੋਕਾਂ ਦਾ ਵੀ ਅਕਾਲ ਤਖਤ ਸਾਹਿਬ ਹੈ ਜਿਹੜੇ ਸਿੱਖ ਨਹੀਂ ਹੈਗੇ, ਜਿਹੜੇ ਨਤਮਸਤਕ ਹੁੰਦੇ ਨੇ ਉੱਥੇ। ਅੱਜ ਇੱਕ ਬੰਦਾ ਹਿੰਦੂ ਬੰਦਾ ਜਾ ਕੇ ਜੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਕੋਈ ਕਰੋੜ ਦੋ ਕਰੋੜ ਦੀਆਂ ਚੀਜ਼ਾਂ ਦੇ ਦੋ, ਉਹਦੀ ਆਸਥਾ ਬਣੀ ਹੈ, ਕੀ ਉਹ ਤਾਂ ਅਕਾਲ ਤਖਤ ਸਾਹਿਬ ਨਹੀਂ ਹੈ? ਕੀ ਉਹ ਪੰਥ ਉਹਦਾ ਨਹੀਂ ਹੈ? ਗੱਲ ਇਹ ਪੰਥ ਨੂੰ ਪਿਆਰ ਕੌਣ ਕਰਦਾ ਤੇ ਪੰਥ ਦੇ ਨਾਂ ਤੇ ਸਿਆਸਤ ਕੌਣ ਕਰਦਾ, ਇਹ 'ਚ ਫਰਕ ਹੈ। ਸੋ ਅੱਜ ਜਿਹੜਾ ਪੰਥ ਉਹ ਹੈ, ਇਕੱਲੇ ਪੰਥ ਦੇ ਨਾਂ ਤੇ ਇਹ ਨਾ ਕਹੋ ਕਿ ਪੰਜ ਸੌ ਬੰਦਾ ਪੰਜ ਹਜ਼ਾਰ ਬੰਦਾ ਇਕੱਠਾ ਹੋ ਗਿਆ ਜਾਂ ਕਿਸੇ ਇੱਕ ਪਾਰਟੀ ਦਾ ਇੱਕ ਧਿਰ ਦਾ ਪੰਥ ਨਹੀਂ ਹੈ। ਅਕਾਲ ਤਖਤ ਸਾਹਿਬ ਦਾ ਸਾਂਝਾ ਹੈ, ਪੰਥ ਸਾਹਿਬ ਦਾ ਸਾਂਝਾ ਹੈ। ਜਿੰਨੇ ਤੁਸੀਂ ਖੜੋ ਤੁਹਾਡਾ ਵੀ ਪੰਥ ਹੈ, ਜਿੰਨੇ ਇੱਧਰ ਖੜੇ ਨੇ ਉਹਨਾਂ ਦਾ ਵੀ ਪੰਥ ਹੈ। ਸੋ ਸਾਰਿਆਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਸਾਂਝਾ ਹੈ। ਕਿਰਪਾ ਕਰਕੇ ਇਹਦੇ ਤੇ ਵਖਰੇਵਾਂ ਨਾ ਪਾਇਆ ਜਾਵੇ। ਤੇ ਜਿੰਨੀ ਇਹ ਸੰਗਤ ਆਈ ਹੈ, ਡੈਲੀਗੇਟ ਜਿਹੜੇ ਨੇ, ਮੈਂ ਕਿਹਾ ਕਿ ਤਕਰੀਬਨ ਪੰਜ ਹਲਕਿਆਂ ਦੇ ਆਪਣੇ ਦੀਪਾ ਜੀ ਸੱਤ ਅੱਠ ਸੌ ਤੋਂ ਉੱਪਰ ਪਹੁੰਚ ਗਏ, ਸੱਤ ਅੱਠ ਸੌ ਦੇ ਕਰੀਬ ਜਿਹੜਾ ਮੈਂ ਕੈਲਕੂਲੇਸ਼ਨ ਦੇ ਵਿੱਚ, ਕਿਉਂਕਿ ਸਾਡੇ ਹਲਕੇ ਦੀ ਸੰਗਰੂਰ ਤੋਂ ਲਾ ਲਓ ਤਕਰੀਬਨ ਸਵਾ ਦੋ ਸੌ ਤੋਂ ਉੱਪਰ ਸੰਗਰੂਰ ਦਾ, ਤੁਹਾਡੇ ਹਲਕੇ ਦਾ ਦੋ ਸੌ ਦੇ ਕਰੀਬ ਇਹਨਾਂ ਦਾ, ਤਕਰੀਬਨ ਅਸੀਂ ਸੱਤ ਸੌ ਸਾਡੇ, ਕਿਉਂਕਿ।
ਇੱਥੇ ਸਾਰੇ ਵਰਕਰ ਆਗੂ ਸਾਹਿਬਾਨ ਪਹੁੰਚੇ ਨੇ। ਜੋ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਈ ਸੀ, ਉਸ ਭਰਤੀ ਦਾ ਜਿੱਥੇ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ, ਉੱਥੇ ਵਰਕਰ ਯੂਥ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਉਹ ਲੋਕ ਜੋ ਪੰਜਾਬ ਨੂੰ ਪਿਆਰ ਕਰਦੇ ਨੇ, ਜੋ ਸ਼੍ਰੋਮਣੀ ਅਕਾਲੀ ਦਲ ਬਚਾਉਣਾ ਚਾਹੁੰਦੇ ਨੇ, ਜੋ ਖੇਤਰੀ ਪਾਰਟੀ ਬਚਾਉਣਾ ਚਾਹੁੰਦੇ ਨੇ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਦੇ ਨੇ, ਉਹਨਾਂ ਵੱਲੋਂ ਬਹੁਤ ਤਨਦੇਹੀ ਨਾਲ ਇਕੱਲੇ ਇਕੱਲੇ ਪਿੰਡ ਜਾ ਕੇ, ਵਾਰਡ ਵਾਈਜ਼ ਜਾ ਕੇ, ਯੂਨੀਵਰਸਿਟੀ ਕਾਲਜਾਂ 'ਚ ਜਾ ਕੇ ਨੌਜਵਾਨਾਂ ਨੇ ਬਹੁਤ ਵੱਡੀ ਭਰਤੀ ਕੀਤੀ। ਉਸ ਲੜੀ ਤਹਿਤ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲਿਆ ਬਤੌਰ ਆਬਜ਼ਰਵਰ। ਇੱਥੇ ਅਸੀਂ ਆਏ ਹਾਂ ਅਤੇ ਇੱਥੇ ਦੀ ਭਰਤੀ ਨੇ ਪਟਿਆਲਾ, ਖਾਸ ਕਰ ਫਤਿਹਗੜ੍ਹ ਦੀ ਭਰ- ਪਟਿਆਲਾ ਤੇ ਸੰਗਰੂਰ ਜ਼ਿਲ੍ਹੇ ਭਰਤੀ ਨੇ ਇੱਕ ਗੱਲ ਸਾਬਤ ਕਰਤੀ ਕਿ ਲੀਡਰਾਂ ਦੀ ਕੋਈ ਅਹਿਮੀਅਤ ਨਹੀਂ ਹੈ।
ਵਰਕਰਾਂ ਨੇ ਵਰਕਰ ਹੀ ਦੇ ਜੇ ਲੀਡਰ ਬਣਾਉਂਦੇ ਨੇ, ਜੇ ਲੀਡਰ ਚਲੇ ਜਾਣ ਤਾਂ ਵੀ ਵਰਕਰ ਨਵੇਂ ਲੀਡਰ ਪੈਦਾ ਕਰ ਲੈਂਦੇ ਨੇ। ਅੱਜ ਦੇਖੋ ਤੁਸੀਂ ਕਿੱਡਾ ਵੱਡਾ ਉਤਸ਼ਾਹ ਮਿਲਿਆ ਜ਼ਿਲ੍ਹਾ ਸੰਗਰੂਰ ਦੇ ਵਿੱਚ। ਭਰਤੀ ਮੈਂ ਸਮਝਦਾ ਕਿ ਜਦੋਂ ਵੱਡੇ ਵੱਡੇ ਢੁੱਠਾਂ ਵਾਲੇ ਲੀਡਰ ਸੀਗੇ ਉਰੇ, ਉਹਨਾਂ ਤੋਂ ਵੱਡੀ ਭਰਤੀ ਹੋਈ, ਵੱਧ ਭਰਤੀ ਹੋਈ ਹੈ ਤੇ ਵਰਕਰਾਂ ਨੇ ਆਪ ਗੱਡੀਆਂ, ਸਕੂਟਰ, ਮੋਟਰਸਾਈਕਲ ਚੱਕ ਚੱਕ ਕੇ ਪਿੰਡ ਪਿੰਡ ਜਾ ਕੇ ਭਰਤੀ ਕੀਤੀ ਹੈ, ਮੈਂਬਰਸ਼ਿਪ ਭਰਤੀ ਕੀਤੀ ਹੈ। ਅੱਜ ਸਰਕਲ ਦੇ ਡੈਲੀਗੇਟ, ਸਟੇਟ ਡਿਸਟ੍ਰਿਕਟ ਡੈਲੀਗੇਟ ਬਣਨੇ ਨੇ, ਉਹ ਤੋਂ ਬਾਅਦ ਸਟੇਟ ਡੈਲੀਗੇਟ ਬਣ ਕੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੀ ਚੋਣ ਹੋ ਜਾਣੀ ਹੈ। ਸੋ ਮੈਂ ਸਮਝਦਾ ਕਿ ਬਹੁਤ ਧੰਨਵਾਦ ਸਾਰੇ ਵਰਕਰ ਸਾਹਿਬਾਨ, ਆਗੂ ਸਾਹਿਬਾਨਾਂ ਦਾ, ਸਾਡੇ ਖਾਸ ਕਰ ਸੰਗਰੂਰ ਜ਼ਿਲ੍ਹੇ ਦੇ ਮੈਂਬਰ sgpc ਦੇ ਸਾਹਿਬਾਨ ਦਾ, ਸਾਡੇ ਸਾਰੇ ਸਤਿਕਾਰਯੋਗ ਹਲਕਾ ਹਲਕਾ ਇੰਚਾਰਜ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਸਾਰੇ ਇਸਤਰੀ ਅਕਾਲੀ ਦਲ ਦੇ ਬੀਬੀਆਂ, ਯੂਥ ਅਕਾਲੀ ਦਲ ਦੇ ਆਗੂ ਸਾਹਿਬਾਨ, ਐਸਓਈ ਦੇ ਆਗੂ ਸਾਹਿਬਾਨ, ਸਾਰੇ ਵਰਕਰ, ਸਰਕਲ ਪ੍ਰਧਾਨ ਅੱਜ ਪਹੁੰਚੇ ਨੇ ਤੇ ਸਭ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਵੱਡੀ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕੀਤੇ ਨੇ, ਕਿਉਂਕਿ ਇਹ ਭਰਤੀ ਨਾਲ ਜਿੱਥੇ ਡੈਲੀਗੇਟ ਬਣ ਕੇ ਪ੍ਰਧਾਨ ਦੀ ਚੋਣ ਹੋਣੀ ਆ, ਉਹ ਇਹ ਭਰਤੀ ਨੇ, ਕਿਉਂਕਿ ਜਿਹੜੇ ਲੋਕ ਪਿਛਲੇ ਸਮੇਂ ਦੌਰਾਨ ਗੁੰਮਰਾਹ ਹੋ ਕੇ ਝਾੜੂ ਨੂੰ ਵੋਟਾਂ ਪਾਤੀਆਂ, ਕਿਸੇ ਨੇ ਕਾਂਗਰਸ ਨੂੰ ਪਾਤੀਆਂ ਸੀ, ਉਹ ਸਾਰੇ ਲੋਕ ਆਪ ਬੜੇ ਉਤਸ਼ਾਹ ਦੇ ਨਾਲ ਕਾਪੀਆਂ ਲੈ ਕੇ, ਕਾਪੀਆਂ ਭਰ ਕੇ ਵਿਦ ਫੰਡ ਫੜਾ ਕੇ ਗਏ ਨੇ, ਕਿਉਂਕਿ ਉਹ ਲੋਕ ਸਮਝ ਚੁੱਕੇ ਨੇ ਕਿ ਜੇ ਅੱਜ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਤਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਬਚਾਉਣਾ ਚਾਹੀਦਾ।
ਉਹ ਜਿਹੜੇ ਮੈਂਬਰਸ਼ਿਪ ਸ਼ੁਰੂ ਕੀਤੀ ਗਈ, ਮਨਪ੍ਰੀਤ ਇਆਲੀ ਆਏ ਸੀ, ਉਹ ਕਹਿ ਰਹੇ ਸੀ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਵਰਕਰ ਨੇ ਉਹਨਾਂ ਨਾਲ ਜੋੜਿਆ ਜਾਏਗਾ। ਇੱਕ ਵੱਡੀ ਮੁਹਿੰਮ ਹੈ ਜਿਹੜੀ ਉਹਨਾਂ ਨੇ ਵੀ ਸ਼ੁਰੂ ਕੀਤੀ।
ਉਹ ਤਾਂ ਉਹ ਤਾਂ ਪੂਰੇ ਵਰਲਡ 'ਚ ਵੀ ਕਹਿ ਸਕਦੇ ਨੇ, ਕੁਛ ਵੀ ਕਹਿ ਸਕਦੇ ਨੇ। ਉਹ ਤਾਂ ਤੁਸੀਂ ਦੇਖੋ ਪਟਿਆਲੇ ਫੰਕਸ਼ਨ ਹੋਇਆ, ਰੱਖੜਾ ਸਾਹਿਬ ਨੇ ਕਰਾਇਆ, ਉਹਨਾਂ ਦਾ ਇੱਕ ਵੱਡਾ ਆਗੂ, ਮੈਂ ਬੋਲਣਾ ਭੁੱਲ ਗਿਆ, ਵੱਡਾ ਪੰਜਾਬ ਪੰਜ ਮੈਂਬਰੀ ਕਮੇਟੀ ਜਿਹੜੀ ਕਮੇਟੀ ਬਣੀ ਆ, ਉਹਦਾ ਵੱਡਾ ਆਗੂ ਇੱਕ, ਉਹਨੂੰ ਸਟੇਜ ਤੇ ਇੱਕ ਮਿੰਟ ਦਾ ਟਾਈਮ ਤੱਕ ਉੱਤਰ ਕੇ ਭੱਜ ਗਿਆ, ਉਹ ਦੁਬਾਰਾ ਮਿੰਨਤਾਂ ਕਰਕੇ ਲੈ ਕੇ ਆਏ। ਦੇਖੋ ਉਹਨਾਂ ਦਾ ਕੋਈ ਭਾਨ ਭਾਨ ਠੀਕਰੀ ਇਕੱਠੀ ਹੋਈ ਆ, ਉਹਨਾਂ ਦਾ ਕਿਹੜਾ ਕੋਈ ਆਗੂ ਆ? ਅਸੀਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਆਗੂ ਮੰਨਦੇ ਆ, ਪਹਿਲਾਂ ਮੰਨਦੇ, ਹੁਣ ਵੀ ਮੰਨਦੇ ਆ, ਸ਼੍ਰੋਮਣੀ ਅਕਾਲੀ ਨੂੰ ਮੰਨਦੇ। ਉਹਨਾਂ ਦਾ ਆਗੂ ਕੌਣ ਦੱਸੋ? ਕੀ ਇਆਲੀ ਪ੍ਰਧਾਨ ਬਣੂਗਾ, ਕੀ ਰੱਖੜਾ ਸਾਹਿਬ ਪ੍ਰਧਾਨ ਬਣਨਗੇ, ਕੀ ਪਰਵਿੰਦਰ ਢੀਂਡਸਾ ਬਣੂਗਾ, ਕੀ ਇੱਥੇ ਵਡਾਲਾ ਬਣੂਗਾ, ਕੌਣ ਬਣੂਗਾ? ਅੱਜ ਅਕਾਲੀ ਦਲ ਦਾ ਇੱਕੋ ਚੀਜ਼ ਚਾਹੁੰਦੇ ਆ, ਅਕਾਲੀ ਦਲ ਦਾ ਸਾਡਾ ਇੱਕ ਤਾਂ ਇੱਕ ਲੀਡਰ ਤਾਂ ਹੈ ਨਾ, ਜਿਹਦੀ ਅਗਵਾਈ 'ਚ ਅਸੀਂ ਉਹਦੀ ਅਗਵਾਈ ਮੰਨਦੇ ਹਾਂ, ਜਿਹਨੇ ਪੰਜਾਬ ਲਈ ਕੰਮ ਕਰਕੇ ਦਿਖਾਇਆ, ਜਿੱਥੇ ਜਿਹੜਾ ਜਾ ਕੇ ਸੱਚਾ ਸਿੱਖ ਹੋਣ ਨਾਤੇ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਨਤਮਸਤਕ ਹੋ ਗਏ, ਸਾਰਾ ਕਿਹਾ ਕਿ ਝੋਲੀ ਪਵਾਇਆ, ਗੋਲੀ ਚੱਲੀ ਤਾਂ ਵੀ ਇੱਕ ਮਿੰਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਸੇਵਾ ਬੰਦ ਨਹੀਂ ਕੀਤੀ। ਹਾਲਾਂਕਿ ਮੈਨੂੰ jathedar ਸਾਹਿਬ ਨੇ ਕਿਹਾ ਵੀ ਤੂੰ ਸੇਵਾ ਪਿੱਛੇ ਕਰ ਲਓ ਨਾ, ਉਹ ਕਹਿੰਦੇ ਮੇਰੀ ਜਾਨ ਜਾਂਦੀ ਜਾਵੇ ਪਰ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਏ। ਹਰ ਇੱਕ ਸਿੱਖ ਅਕਾਲ ਤਖਤ ਸਾਹਿਬ ਸਮਰਪਿਤ, ਆਪਾਂ ਸਾਰੇ ਸਮਰਪਿਤ ਆ, ਤੇ ਉਹਨਾਂ ਨੇ ਸੱਚੇ ਸਿੱਖ ਹੋਣ ਨਾਤੇ ਸਮਰਪਿਤ ਹੋ ਕੇ ਜੋ ਉਹਨਾਂ ਨੇ ਸੇਵਾ ਲਈ, ਸੇਵਾ ਕੀਤੀ, ਸਜ਼ਾ ਲਈ, ਉਹਨੂੰ ਸੇਵਾ ਸਮਝੋ, ਸਜ਼ਾ ਸਭ ਪੂਰੀ ਇਹਨਾਂ ਨੇ ਲਾਗੂ ਕੀਤੀ।
ਸਮਝਦੇ ਹੋ ਕਿ
ਹੁਣ ਰੁਖ ਕਰਦੇ ਹਾਂ ਅਗਲੀ ਖਬਰ ਦਾ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਗੇ ਪਰੇਡ ਨਿਕਲਣ ਵਾਲੀ ਹੈ, ਪਰ ਉਸ ਦਾ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਤੇ ਇਸ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ ਨੇ ਨਿਹੰਗ ਸਿੰਘ। ਰਿਪੋਰਟ ਦੇ ਵਿੱਚ ਦੱਸਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਗੇ ਪਰੇਡ ਨੂੰ ਲੈ ਕੇ ਪਏ ਇਨਵੀਟੇਸ਼ਨ ਨੂੰ ਲੈ ਕੇ ਅੰਮ੍ਰਿਤਸਰ ਦੇ ਵਿਖੇ ਸਤਾਈ ਅਪ੍ਰੈਲ ਨੂੰ ਹੋਣ ਵਾਲੇ ਇਸ ਪਰੇਡ ਨੂੰ ਲੈ ਕੇ ਅੱਜ ਅੰਮ੍ਰਿਤਸਰ ਵਿਖੇ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਸ ਦਾ ਕਾਫੀ ਜ਼ਿਆਦਾ ਵਿਰੋਧ ਕੀਤਾ ਗਿਆ, ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ। ਉੱਥੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਪਰੇਡ ਨੂੰ ਰੋਕ ਕੇ ਸ਼ਹਿਰ ਦਾ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਤੇ ਫਿਰ ਖਾਲਸਾ ਖੁਦ ਮੈਦਾਨ ਦੇ ਵਿੱਚ ਉਤਰ ਕੇ ਇਸ ਗੰਦ ਨੂੰ ਬੰਦ ਕਰਨ। ਇਸ ਸੰਬੰਧੀ ਗੱਲਬਾਤ ਕਰਦਿਆਂ ਨਿਹੰਗ ਸਿੰਘ ਦੇ ਵੱਲੋਂ ਜੋ ਕੁਝ ਵੀ ਕਿਹਾ ਗਿਆ, ਇੱਕ ਵਾਰ ਉਹ ਗੌਰ ਦੇ ਨਾਲ ਜ਼ਰੂਰ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੰਘਾਂ ਨੇ ਵੀਡੀਓ ਭੇਜੀ ਹੈ ਕਿ ਸਤਾਈ ਅਪ੍ਰੈਲ ਨੂੰ ਇੱਕ ਅੰਮ੍ਰਿਤਸਰ ਸਾਹਿਬ ਵਿਖੇ ਗੇ ਪਰੇਡ ਹੋ ਰਹੀ ਆ। ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ, ਜਿਹੜੇ ਲੋਕ ਇਹ ਕਰ ਰਹੇ ਨੇ, ਕਰਵਾ ਰਹੇ ਨੇ, ਬਿਲਕੁਲ ਇਹ ਗੇ ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਊਗੀ, ਨਹੀਂ ਹੋਣ ਦਿੱਤੀ ਜਾਊਗੀ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ, ਅਜਿਹੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜਿਹਾ ਗੰਦ ਅਸੀਂ ਨਾ ਪੈਣ ਦਿੱਤਾ ਸੀ, ਨਾ ਪੈਣ ਦੇਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਹੈ ਕਿ ਬਿਨਾਂ ਦੇਰੀ ਕੀਤਿਆਂ ਸਤਾਈ ਅਪ੍ਰੈਲ ਨੂੰ ਹੋ ਰਹੇ ਇਸ ਗੇ ਪਰੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ, ਇਹ ਫਰਜ਼ ਪ੍ਰਸ਼ਾਸਨ ਦਾ ਬਣਦਾ, ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ, ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ। ਇਸ ਗੇ ਪਰੇਡ ਨੂੰ ਬਿਨਾਂ ਦੇਰ ਕੀਤਿਆਂ ਕੈਂਸਲ ਕੀਤਾ ਜਾਵੇ। ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ, ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤਿਆਂ ਤੁਸੀਂ ਇਹ ਪ੍ਰੋਗਰਾਮ ਕੈਂਸਲ ਕਰ ਦਿਓ, ਨਹੀਂ ਤੇ ਮਹਾਰਾਜ ਕਿਰਪਾ ਕਰਨ, ਅਸੀਂ ਮਹਾਰਾਜ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ, ਇਸ ਗੇ ਪਰੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ। ਜੇਕਰ ਤੁਸੀਂ ਪ੍ਰੇਮ ਪਿਆਰ ਨਾਲ ਰੋਕ ਲਓਗੇ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ, ਨਹੀਂ ਤੇ ਫਿਰ ਮਹਾਰਾਜ ਕਿਰਪਾ ਕਰਨ, ਜਿਵੇਂ ਤੁਹਾਨੂੰ ਠੀਕ ਲੱਗੂਗਾ ਉੱਦਾਂ ਰੋਕ ਲਾਂਗੇ, ਪਰ ਅਸੀਂ ਇਹ ਗੇ ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ, ਜਿਨ੍ਹਾਂ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ ਤੇ ਅੱਜ ਫਿਰ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਆਪਣੇ ਤੀਸਰੇ ਦਿਨ ਦੀ ਯਾਤਰਾ ਪੂਰੀ ਕੀਤੀ ਗਈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਕੀਤੀ ਨਸ਼ਿਆਂ ਖਿਲਾਫ ਮੁਹਿੰਮ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹੁੰਚੀ, ਜਿੱਥੇ ਕਿ ਫਤਿਹਗੜ੍ਹ ਚੂੜੀਆਂ ਰੋਡ ਤੇ ਪੈਂਦੇ ਪਿੰਡ ਨਵਾਂ ਪਿੰਡ ਤੋਂ ਪੈਦਲ ਮਾਰਚ ਸ਼ੁਰੂ ਹੋ ਕੇ ਪਿੰਡ ਪੰਡੇਰ 'ਚ ਸਮਾਪਤ ਹੋਇਆ। ਇਸ ਦੇ ਵਿੱਚ ਵੱਡੀ ਗਿਣਤੀ 'ਚ ਇਲਾਕਾ ਨਿਵਾਸੀਆਂ ਤੇ ਸਕੂਲੀ ਵਿਦਿਆਰਥੀਆਂ ਨੇ ਵੀ ਭਾਗ ਲਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਰਾਜਪਾਲ ਨੇ ਕਿਹਾ ਕਿ ਮੇਰੀ ਇੱਛਾ ਹੈ ਕਿ ਇਹ ਮੁਹਿੰਮ ਲੋਕਾਂ ਦੇ ਲਈ ਚੰਗੀ ਸਾਬਤ ਹੋਏ। ਰਾਜਪਾਲ ਦੀ ਨਿੱਜੀ ਲਹਿਰ ਨਹੀਂ, ਨਸ਼ਾ ਮੁਕਤੀ ਮੁਹਿੰਮ ਹੈ ਇਹ। ਬੁਰਾਈ ਨੂੰ ਖਤਮ ਕਰਨ ਦੇ ਲਈ ਜੋ ਵੀ ਕੀਤਾ ਜਾ ਰਿਹਾ, ਉਸ ਦੇ ਵਿੱਚ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਇੱਕ ਕਰਕੇ ਕਾਫਲਾ ਬਣ ਰਿਹਾ। ਨਸ਼ਾ ਛੁਡਾਊ ਕੇਂਦਰ ਖੋਲ੍ਹਣ ਤੇ ਸਵਾਲ ਤੇ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਪੰਜਾਬ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਹੈ। ਫੌਜ ਦੇ ਵੱਲੋਂ ਪ੍ਰਸਤਾਵ ਵੀ ਆਇਆ, ਉਹਨਾਂ ਦੇ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਖੋਲ੍ਹਣ ਦੇ ਬਾਰੇ ਵੀ ਗੱਲਬਾਤ ਚੱਲ ਰਹੀ ਹੈ।
ਦੇਸ਼ ਦੇ ਵਿੱਚ ਹਰ ਪਾਸੇ ਨਸ਼ਾ ਪਹੁੰਚ ਰਿਹਾ ਹੈ। ਭਾਰਤ ਸਰਕਾਰ ਦੇ ਵੱਲੋਂ ਭਾਰਤ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਉਪਰਾਲੇ ਵੀ ਕੀਤੇ ਜਾ ਰਹੇ ਨੇ, ਪਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਸ਼ੇ ਦੀ ਜੋ ਲਤ ਹੋਣ ਕਾਰਨ ਸਾਨੂੰ ਆਉਣ ਵਾਲੀ ਪੀੜ੍ਹੀ ਇਸ ਚਿੱਕੜ ਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਬਾਹਰ ਜਿਹੜੀ ਹੈ ਉਹ ਕੱਢਣੀ ਪਵੇਗੀ।
पर इस समय वो भी ड्रग को कैसे रोक सकते हैं, सरकार हमारी कैसे मदद कर सकती है। जैसे एम्प्लॉयमेंट की एक समस्या है, उसको सरकार कितना हल करती है वो भी एक विषय है। दूसरा क्या है, बच्चों को खेल के मैदान से कैसे ज़्यादा से ज़्यादा जोड़ा जाए ताकि बच्चे खेल की एक्टिविटीज़ में अगर जुड़ेंगे तो भी इसको अपन कंट्रोल कर सकेंगे। और दूसरा क्या है कि जो सूचना देने वाला व्यक्ति है, कई बार क्या होती है उसकी सुरक्षा नहीं हो पाती, तो भय के कारण से भी वो सूचना देने में घबराता है, तो उसके लिए भी कोई न कोई हमें तरीका निकालना पड़ेगा। और दूसरा ये कि इस एरिए में विशेष करके बालिका शिक्षा का अभाव है, क्योंकि गवर्नमेंट का कोई भी बॉर्डर वाली जो एरिया है उसमें कोई लड़कियों का कॉलेज नहीं है। उसके कारण से बच्चियां जो छोटी है, जो पढ़ना चाहती है, उनको पढ़ने का अवसर नहीं मिलता है। तो इंफ्रास्ट्रक्चर भी जो है, पहले बॉर्डर सिक्योरिटी का पैसा आता था, अब वो पैसा बंद हो गया बॉर्डर सिक्योरिटी विलेज को डेवलप करने के लिए। वो पैसा फिर से आए, हम भी कोशिश कर रहे हैं, शायद जल्दी आएगा।
गुलाबचंद जी, एक बहुत बड़ा मसला है, आप दो दिन से लगातार कर रहे हो पैदल यात्रा, हम देख रहे हैं बहुत बढ़िया उपराला है, लेकिन हम देख रहे हैं कि कुछ दिनों में कई पुलिस वालों की वीडियोस आ रही हैं, वो नशे के साथ पकड़े जा रहे हैं। एक बड़ा मसला है कि उनके डोप टेस्ट जो है कब करवाए जाएंगे, एक बड़ा पंजाब सरकार के लिए ये भी एक मुद्दा बना हुआ है, क्योंकि वो लोग बेच भी रहे हैं। एक महिला कांस्टेबल को भी पकड़ा गया है बीते दिन।
देखो क्या है कि बुराई सब जगह है, बुराई को समाप्त करने के लिए जिनको आप पकड़े जाते हैं या जिनके बारे में जानकारी मिलती है उनके विरुद्ध सख्त कार्रवाई करके ऐसे जो ब्लैक शीप हैं उनको नौकरी से बाहर निकलना चाहिए, नौकरी करने लायक भी वो नहीं है।
हम्म
तो मैं सोचता हूँ ये भी एक दुर्भाग्य है, इतनी लंबे समय की नौकरी के बाद हमको उसका टेस्ट का पता एक घटना के बाद लगता है, ये भी हमारा मतलब कमजोरी है। मैं सोचता हूँ इसको हम सुधारने के लिए सरकार के साथ भी बात करेंगे।
कोई डोप टेस्ट का प्रोविजन रहेगा पुलिस वालों के लिए? कोई डोप टेस्ट का प्रोविजन रहेगा कि इनके डोप टेस्ट करवाए जाएं फिर ही इनको नौकरी पर रखा जाए?
आपको लगता है कि होना चाहिए
नहीं नहीं मैं मैं सोचता
होना चाहिए।
sir?
हूँ,
In addition with that, police और पॉलिटिशियन दोनों का होना चाहिए, लगता है आपको?
देखो क्या होता है, देखो सच्चाई को अगर समझना चाहते हैं तो ड्रग बिना किसी के सपोर्ट के नहीं चल सकती।
हम्म
उसके लिए जनता में जब जागृति आएगी और ऐसे जो जहाँ जहाँ ब्लैक शिप हैं उनको भी उजागर करने का प्रयास करेंगे निडरता से, मतलब उनकी हम पहचान छुपा के रखेंगे, उनका केवल मदद लेकर के काम करने का प्रयास करेंगे।
हम्म
तो मेरी पुलिस से, डी जी पी से भी बराबर बात हो रही है, सरकार से भी बात हुई है। अभी दो महीनों से सरकार ने एक अभियान चला रखा है जिसमें ज़्यादा से ज़्यादा लोगों को कैसे पकड़ा जाए।
सर, ज्यादातर इलेक्शंस में ये मुद्दा उठाया जाता है नशों का, सत्रह में हुई तो कैप्टन साहब ने बोला चार हफ्तों में कर देंगे, अभी बोला दो महीने में हो जाएगा, तो ये लगातार।
देखो, मैं ऐसा है कि देखो, मैं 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 सीधा ही चुनाव और इस राजनीति के बारे में कुछ बोलने के अपना अधिकार भी नहीं रखता हूँ। मैं ये चाहता हूँ कि सरकारी कानून से कभी भी इन पर कंट्रोल होगा ऐसा केवल संभव नहीं है। जनता जब तक इससे नहीं जुड़ेगी और जन आंदोलन के रूप में जब ये गांव-गांव और गली-गली में खड़ा होगा तब जाकर के इसको हम काबू करने में सफल, क्योंकि घर में सबसे पहले किसी को पता लगता है तो माँ बहन को पता लगता है। उसी समय अगर उसके इलाज की दृष्टि से या उसके आगे की उपयोग की दृष्टि से बात करेंगे तो आसानी से कंट्रोल होता है, लेकिन जब वो बहुत ड्रग में आ जाता है फिर उसके बाद कंट्रोल करना बहुत मुश्किल हो जाता है।
सर, पंजाब की जनता को कोई खास मैसेज?
पंजाब की जनता को ये हूँ कि यह आंदोलन नशा मुक्त पंजाब बने, रंगीला पंजाब बने, ये मेरा आंदोलन नहीं है। इसको आप मेरे आंदोलन के रूप में मैं, ये जन आंदोलन है। आप इसको जनता का आंदोलन बना करके सब साथ लगे तो आज नहीं कल सफलता हमको मिलेगी।
ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ, ਜੋ ਕਿ ਅੰਮ੍ਰਿਤਸਰ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸਾਰਾਗੜ੍ਹੀ ਸਰਾ ਬੁੱਕ ਕਰਾਉਣ ਦੇ ਲਈ ਇੱਕ ਵਾਰ ਫਿਰ ਤੋਂ ਸ਼ਰਧਾਲੂਆਂ ਦੇ ਨਾਲ ਠੱਗੀ ਹੋਈ ਹੈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਗਤਾਂ ਦੇਸ਼ ਵਿਦੇਸ਼ ਤੋਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਦੂਰ ਦੁਰਾਡੇ ਤੋਂ ਇੱਥੇ ਲੋਕ ਆਉਂਦੇ ਨੇ। ਸੰਗਤਾਂ ਪਹਿਲਾਂ ਹੀ ਬੁਕਿੰਗ ਕਰਵਾਉਣ ਲੱਗ ਜਾਂਦੀਆਂ, ਉਹਨਾਂ ਦੇ ਨਾਲ ਕਈ ਵਾਰ ਠੱਗੀ ਵੀ ਹੋ ਜਾਂਦੀ ਹੈ, ਜਿਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਸੰਗਤਾਂ ਦੇ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਤੇ ਹੁਣ ਜੋ ਜਾਣਕਾਰੀ ਮਿਲੀ ਹੈ ਕਿ ਇੱਕ ਵਾਰ ਫਿਰ ਤੋਂ ਸਾਰਾਗੜ੍ਹੀ ਸਰਾ ਦੇ ਬੁਕਿੰਗ ਦੇ ਨਾਮ ਤੇ ਠੱਗੀ ਜਿਹੜੀ ਹੈ ਉਹ ਕੁਝ ਲੋਕਾਂ ਦੇ ਨਾਲ ਹੋਈ ਹੈ, ਸੰਗਤ ਦੇ ਨਾਲ ਹੋਈ ਹੈ, ਜਿਸ ਦੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ। ਇਸ ਤੋਂ ਪਿੱਛੇ ਵੀਓ ਲਗਾ ਦਿਓ, ਜੋ ਵੀ ਆ ਚੀਜ਼ਾਂ, ਵੀਓ ਨਹੀਂ ਸੌਰੀ ਬਾਈਟਾਂ ਵਗੈਰਾ। ਪੰਜਵੀਂ ਖਬਰ ਸੋਨੇ ਵਾਲੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ ਐਡੀਸ਼ਨਲ ਮੈਨੇਜਰ ਦਰਬਾਰ ਸਾਹਿਬ, ਮੇਰੇ ਕੋਲ ਨਿਵਾਸਾਂ ਦਾ ਜਿਹੜਾ ਉਹ ਮੈਨੇਜਮੈਂਟ ਦਾ ਮੈਂ ਕੰਮ ਕਰ ਰਿਹਾ।
ਆਪਾਂ ਜੀ ਕਾਫੀ ਦੇਰ ਤੋਂ ਸਾਰਾਗੜ੍ਹੀ ਨਿਵਾਸ ਦੀ ਬੁਕਿੰਗ ਜਿਹੜੀ ਆਨਲਾਈਨ, ਉਹਦੇ 'ਚ ਸਾਈਬਰ ਫਰਾਡ ਦੇ ਅਨੇਕਾਂ ਮਾਮਲੇ ਹੋ ਚੁੱਕੇ। ਤਾਜ਼ਾ ਘਟਨਾ ਕੀ ਵਾਪਰੀ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ।
ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਸਾ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਉਸੇ ਤਰ੍ਹਾਂ ਹੀ ਦੋ ਚਾਰ ਮਹੀਨੇ ਵਿੱਚ ਬੰਦ ਹੋ ਜਾਂਦੇ ਆ। ਫਿਰ ਅੱਜ ਤਕਰੀਬਨ ਹੁਣ ਤਿੰਨ ਚਾਰ ਦਿਨ ਪਹਿਲਾਂ ਦੋ ਤਿੰਨ ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ ਕਿਊ ਆਰ ਕੋਡ ਭੇਜਦੇ ਹਾਂ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਅਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਅਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਅਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਸੀਂ ਕੋਈ ਤੁਹਾਨੂੰ ਕੋਈ ਕੇ ਵਾਈ ਸੀ ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਅਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ੍ਹ ਪਾਈ ਜਾਵੇ ਤਾਂ ਜੋ ਲੋਕ।
ਜਿਹੜਾ ਹੁਣ ਨਵਾਂ ਮਾਮਲਾ ਸਾਹਮਣੇ ਆਇਆ, ਪਤਾ ਲੱਗਿਆ ਵਿਅਕਤੀ ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਨੰਬਰ ਹੈ ਉਹਦਾ?
ਇਹ ਐਕਚੁਅਲੀ ਨੰਬਰ ਉਹਦਾ ਅਜੇ ਵੀ ਚੱਲਦਾ, ਕਾਲ ਮੈਂ ਹੁਣੇ ਕਰਕੇ ਵੇਖੀ, ਫਿਲਹਾਲ ਉਹਦੀ ਡਾਇਰੈਕਟ ਕਾਲ ਨਹੀਂ ਹੁੰਦੀ, WhatsApp 'ਤੇ ਕਾਲ ਉਹ ਚੁੱਕਦਾ। ਜਦੋਂ ਆਣ ਕੇ ਜਿਹੜੀ ਸੰਗਤ ਸਾਰਾਗੜ੍ਹੀ ਨਿਵਾਸ ਉਹਨੂੰ ਦੁਬਾਰਾ ਕਾਲ ਕਰਦੀ, ਉਹਨੂੰ ਪਤਾ ਲੱਗ ਜਾਂਦਾ ਕਿ ਸੰਗਤ ਉੱਥੇ ਪਹੁੰਚ ਗਈ ਹੈ, ਉਦੋਂ ਉਸ ਟਾਈਮ 'ਤੇ ਉਹ ਫੋਨ ਬੰਦ ਕਰ ਲੈਂਦਾ। ਹੁਣ ਵੀ ਜਿਹੜਾ ਫੋਨ ਉਹਦਾ ਚੱਲਦਾ, ਪਰ ਫੋਨ ਤਕਰੀਬਨ ਆਊਟ ਆਫ ਸਟੇਟ ਹੀ ਲੱਗਦਾ ਕੋਈ, ਕਿਉਂਕਿ ਇੱਥੋਂ ਦੀ ਭਾਸ਼ਾ ਨਹੀਂ ਬੋਲਦੇ ਜਿਹੜਾ ਕਾਲਰ I D ਵਾਲੇ। ਅਤੇ ਇਹਦੇ 'ਤੇ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਠੱਲ੍ਹ ਪਾਈ ਜਾਵੇ।
ਇਹ ਹੁਣ ਅਕਾਊਂਟ ਬੰਦ ਕਰਾਉਣ ਦੇ ਵੀ ਯਤਨ ਕੀਤਾ ਜਾਊਗਾ, ਪੁਲਿਸ ਨੂੰ ਭੇਜੋਗੇ?
ਸਾਡੇ ਹਾਂਜੀ ਬਿਲਕੁਲ ਕੀਤਾ ਜਾਊਗਾ। ਅਸੀਂ ਆਪਣੀ ਰਿਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਟਨ ਕੰਪਲੇਂਟ ਦੁਬਾਰਾ ਕਰਕੇ ਆਵਾਂਗੇ। ਸਾਡਾ I T wing ਆ, ਅਸੀਂ ਉਹਨੂੰ ਵੀ ਹਦਾਇਤ ਕੀਤੀ ਆ ਕਿ ਜਿਹੜੇ ਇਹੋ ਜਿਹੀਆਂ ਜਾਅਲੀ ਵੈਬਸਾਈਟ ਬਣੀਆਂ ਵਾ ਉਹਨਾਂ ਨੂੰ ਤੁਰੰਤ ਹੀ ਬੰਦ ਕੀਤਾ ਜਾਵੇ। ਇਹ ਤਕਰੀਬਨ ਗੂਗਲ 'ਤੇ ਅਸੀਂ ਜਦੋਂ ਰਿਕੁਐਸਟ ਪਾਉਂਦੇ ਹਾਂ ਕਿ ਇਹ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਰਾਵਾਂ ਜਿਹੜੀਆਂ ਸਾਈਬਰ ਠੱਗ ਆਪਣੀਆਂ ਸਰਾਵਾਂ ਦੱਸ ਕੇ ਠੱਗੀ ਦਾ ਮਾਰਦੇ ਹਨ, ਉਹ ਅਸੀਂ ਰਿਕੁਐਸਟ ਜਿਹੜੀ ਪਾਉਂਦੇ ਹਾਂ ਉਹ ਤਕਰੀਬਨ ਚੌਵੀ ਘੰਟੇ ਲੱਗ ਜਾਂਦੇ ਉਹਨੂੰ ਬੰਦ ਹੋਣ।
ਜਿਹੜੀ ਸ਼੍ਰੋਮਣੀ ਕਮੇਟੀ ਦੀ ਐਕਚੁਅਲ ਵੈਬਸਾਈਟ ਹੈ, ਇੱਕ ਵਾਰੀ ਉਹਦਾ ਐਡਰੈਸ ਤੇ ਜੇ ਕੋਈ ਕੰਟੈਕਟ ਨੰਬਰ ਉਹ ਵੀ ਦੱਸ ਦਿਓ।
W W W Sarai dot com, S G P C Sarai dot com ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀ ਵੈਬਸਾਈਟ ਆ, ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਉਸੇ 'ਤੇ ਜਾ ਕੇ ਹੀ ਜਿਹੜੀ ਆ ਉਹ ਬੁਕਿੰਗ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਵੀ ਕਿਸਮ ਦਾ ਕੋਈ ਕਿਊ ਆਰ ਕੋਡ ਨਹੀਂ ਦਿੱਤਾ ਜਾਂਦਾ। ਬਕਾਇਦਾ ਜਿਹੜੀ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ 'ਚ ਪੈਸੇ ਪਾਉਂਦੀ ਆ, ਉਹਨੂੰ ਬਕਾਇਦਾ ਉਹਦੀ ਰਿਸਿਪਟ, ਉਹਦੇ ਬਕਾਇਦਾ ਉਹਨੂੰ ਪ੍ਰੋਪਰ ਜਿਹੜਾ ਡਾਕੂਮੈਂਟ ਪ੍ਰੋਵਾਈਡ ਕੀਤੇ ਜਾਂਦੇ।
ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਰੋਜ਼ਾਨਾ ਵਾਧਾ ਹੁੰਦਾ ਹੋਇਆ ਨਜ਼ਰ ਆਉਂਦਾ ਹੈ, ਪਰ ਹੁਣ ਦੀ ਗੱਲ ਕਰੀਏ ਤਾਂ ਇੱਕ ਜਾਣਕਾਰੀ ਮਿਲੀ ਹੈ, ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਆਈ ਹੈ ਅਜਿਹਾ ਕਿਹਾ ਜਾ ਰਿਹਾ। ਤੇ ਸੋਨੇ ਦੀਆਂ ਕੀਮਤਾਂ ਇਸ ਵੇਲੇ ਕਿੱਥੇ ਤੱਕ ਪਹੁੰਚ ਚੁੱਕੀਆਂ ਨੇ, ਕਿੰਨੇ ਰੁਪਏ ਦੀ ਇਹ ਗਿਰਾਵਟ ਹੈ, ਉਹ ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਇੱਕ ਪਾਸੇ ਗੱਲ ਕੀਤੀ ਜਾਵੇ ਤਾਂ ਅਮਰੀਕਾ, ਕੈਨੇਡਾ ਤੇ ਚੀਨ ਦੇ ਵਿਚਾਲੇ ਵਧਦੇ ਹੋਏ ਵਪਾਰ ਯੁੱਧ ਦੇ ਦਰਮਿਆਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ। ਇੱਕ ਪਾਸੇ ਅਮਰੀਕਾ ਨੇ ਟੈਰਿਫ ਵਧਾ ਦਿੱਤਾ ਹੈ, ਦੂਸਰੇ ਪਾਸੇ ਚੀਨ ਨੇ ਚੌਂਤੀ ਫੀਸਦੀ ਇੰਪੋਰਟ ਡਿਊਟੀ ਲਗਾ ਕੇ ਜਵਾਬੀ ਕਾਰਵਾਈ ਕੀਤੀ ਹੈ। ਇਸ ਤਣਾਅ ਦੇ ਕਾਰਨ ਨਿਵੇਸ਼ਕਾਂ ਦੇ ਵਿੱਚ ਬੇਚੈਨੀ ਵੱਧ ਗਈ ਹੈ ਤੇ ਉਹ ਸੋਨੇ ਤੋਂ ਦੂਰੀ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਵਧਦੀ ਵਿਕਰੀ ਦੇ ਕਾਰਨ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਦਾ ਸਿਲਸਿਲਾ ਜਾਰੀ ਰਹਿਣ ਦੀ ਉਮੀਦ ਹੈ। ਹੁਣ ਗੱਲ ਕਰਾਂਗੇ ਕਿ ਚਾਰ ਮਹਾਨਗਰਾਂ ਦੇ ਵਿੱਚ ਇਸ ਵੇਲੇ ਸੋਨੇ ਦੀ ਕੀਮਤ ਕੀ ਚੱਲ ਰਹੀ ਹੈ। ਸਭ ਤੋਂ ਪਹਿਲਾਂ ਦਿੱਲੀ ਦੇ ਉੱਤੇ ਨਜ਼ਰ ਮਾਰੀਏ ਤੇ ਪੰਜ ਅਪ੍ਰੈਲ ਦਿੱਲੀ ਦੇ ਵਿੱਚ ਸੋਨੇ ਦੀ ਕੀਮਤ ਬਾਈ ਕੈਰਟ ਦਸ ਗ੍ਰਾਮ ਹੈ ਚੁਰਾਸੀ ਹਜ਼ਾਰ ਇੱਕ ਸੌ ਚਾਲੀ ਰੁਪਏ। ਦੂਸਰੇ ਪਾਸੇ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਦੀ ਕੀਮਤ ਦੀ ਗੱਲ ਕਰੀਏ ਤੇ ਉਹ ਲਗਭਗ ਇਕਾਨਵੇਂ ਹਜ਼ਾਰ ਸੱਤ ਸੌ ਅੱਸੀ ਰੁਪਏ ਹੈ। ਹੁਣ ਮੁੰਬਈ ਦੀ ਗੱਲ ਕਰਦੇ ਹਾਂ, ਮੁੰਬਈ ਦੇ ਵਿੱਚ ਬਾਈ ਕੈਰਟ ਸੋਨੇ ਦੇ ਦਸ ਗ੍ਰਾਮ ਦੀ ਕੀਮਤ ਤਿਰਾਸੀ ਹਜ਼ਾਰ ਨੌ ਸੌ ਨੱਬੇ ਰੁਪਏ ਹੈ, ਜਦਕਿ ਚੌਵੀ ਕੈਰਟ ਸੋਨੇ ਦੀ ਕੀਮਤ ਇਕਾਨਵੇਂ ਹਜ਼ਾਰ ਛੇ ਸੌ ਤੀਹ ਰੁਪਏ ਹੈ। ਚੇਨਈ ਦੀ ਗੱਲ ਕਰੀਏ ਤਾਂ ਇੱਥੇ ਚੇਨਈ ਦੇ ਵਿੱਚ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਤਿਰਾਸੀ ਹਜ਼ਾਰ ਨੌ ਸੌ ਨੱਬੇ ਰੁਪਏ ਤੇ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਇਕਾਨਵੇਂ ਹਜ਼ਾਰ ਛੇ ਸੌ ਤੀਹ ਰੁਪਏ। ਕੋਲਕਾਤਾ ਦੇ ਵਿੱਚ ਦਸ ਗ੍ਰਾਮ ਬਾਈ ਕੈਰਟ ਸੋਨਾ ਜੋ ਹੈ ਉਹ ਤਿਰਾਸੀ ਹਜ਼ਾਰ ਨੌ ਸੌ ਨੱਬੇ ਰੁਪਏ ਤੇ ਚੌਵੀ ਕੈਰਟ ਸੋਨਾ ਜੋ ਹੈ ਉਹ ਦਸ ਗ੍ਰਾਮ ਇਕਾਨਵੇਂ ਹਜ਼ਾਰ ਛੇ ਸੌ ਤੀਹ ਰੁਪਏ ਤੇ ਉਪਲਬਧ ਹੈ। ਸੋਨੇ ਚਾਂਦੀ ਦੀਆਂ ਕੀਮਤਾਂ ਜਿਨ੍ਹਾਂ ਦੇ ਵਿੱਚ ਰੋਜ਼ਾਨਾ ਹੀ ਉਤਾਰ ਚੜ੍ਹਾਅ ਵੇਖਣ ਨੂੰ ਮਿਲਦਾ ਰਹਿੰਦਾ ਹੈ ਤੇ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਸੋਨੇ ਦੀ ਕੀਮਤ ਜਨਵਰੀ ਤੋਂ ਲੈ ਕੇ ਅਪ੍ਰੈਲ ਇਹਨਾਂ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਕਾਫੀ ਜ਼ਿਆਦਾ ਵਧੀ ਹੈ। ਸੋਨੇ ਦੀ ਕੀਮਤ ਹਜ਼ਾਰਾਂ ਦੇ ਵਿੱਚ ਵਧਦੀ ਹੋਈ ਨਜ਼ਰ ਆਈ ਹੈ, ਪਰ ਬੀਤੇ ਸਾਲ ਯਾਨੀ ਕਿ ਦੋ ਹਜ਼ਾਰ ਚੌਵੀ ਤੇ ਜੇ ਅਸੀਂ ਇੱਕ ਨਜ਼ਰ ਮਾਰਦੇ ਹਾਂ ਤੇ ਉਸ ਦੇ ਵਿੱਚ ਵੀ ਸੋਨੇ ਦੀ ਕੀਮਤ 'ਚ ਦਸ ਤੋਂ ਗਿਆਰਾਂ ਹਜ਼ਾਰ ਰੁਪਏ ਦਾ ਜੋ ਵਾਧਾ ਉਹ ਵੇਖਣ ਨੂੰ ਮਿਲਿਆ ਸੀ, ਪਰ ਉਸ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਦੇ ਵਿੱਚ ਸੋਨੇ ਦੀ ਕੀਮਤ ਕਾਫੀ ਤੇਜ਼ੀ ਦੇ ਨਾਲ ਵਧ ਰਹੀ ਹੈ। ਤੇ ਮਾਹਰਾਂ ਦੇ ਵੱਲੋਂ ਇਹ ਵੀ ਅਨੁਮਾਨ ਲਗਾਇਆ ਗਿਆ ਸੀ ਕਿ ਦੀਵਾਲੀ ਤੱਕ ਇੱਕ ਲੱਖ ਨੂੰ ਪਾਰ ਇਹ ਰਕਮ ਕਰ ਸਕਦੀ ਹੈ। ਚਾਰ ਮਹੀਨੇ ਬੀਤਣ ਵਾਲੇ ਨੇ ਸਾਲ ਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੋਨਾ ਹੋਰ ਮਹਿੰਗਾ ਹੋਵੇਗਾ, ਅਜਿਹਾ ਮਾਹਰ ਹੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ। ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸੋਨੇ ਦੀ ਕੀਮਤਾਂ ਦੇ ਵਿੱਚ ਗਿਰਾਵਟ ਜੋ ਹੈ ਉਹ ਦਰਜ ਕੀਤੀ ਗਈ ਹੈ।
ਦੱਸਿਆ ਜਾ ਰਿਹਾ ਹੈ ਕਿ ਚਾਰ ਮਹਾਨਗਰਾਂ ਦੇ ਵਿੱਚ ਸੋਨੇ ਦੀ ਜੋ ਕੀਮਤ ਹੈ, ਉਸ ਦੇ ਵਿੱਚ ਹਲਕੀ ਗਿਰਾਵਟ ਜ਼ਰੂਰ ਆਈ ਹੈ। ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੋਨਾ ਹੋਰ ਜ਼ਿਆਦਾ ਮਹਿੰਗਾ ਹੁੰਦਾ ਹੋਇਆ ਨਜ਼ਰ ਆ ਸਕਦਾ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਗੱਲ ਅਸੀਂ ਖਰੀਦਦਾਰਾਂ ਦੀ ਕਰਾਂਗੇ ਤੇ ਖਰੀਦਦਾਰ ਜੋ ਕਿ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਨੇ, ਇਹਨਾਂ ਧਾਤਾਂ ਦੇ ਗਹਿਣੇ ਬਣਾਉਣਾ ਚਾਹੁੰਦੇ ਨੇ ਤੇ ਵਧਦੀਆਂ ਹੋਈਆਂ ਕੀਮਤਾਂ ਕਾਰਨ ਉਹਨਾਂ ਨੂੰ ਵੀ ਪਰੇਸ਼ਾਨੀ ਹੁੰਦੀ ਆ। ਲੋਕ ਵੀ ਸੋਚਣ ਨੂੰ ਮਜਬੂਰ ਹੋ ਜਾਂਦੇ ਨੇ ਕਿ ਗਹਿਣੇ ਬਣਾਈਏ ਜਾਂ ਫਿਰ ਨਾ। ਆਮ ਲੋਕਾਂ ਦੀ ਗੱਲ ਕਰੀਏ, ਯਾਨੀ ਕਿ ਜੋ ਮਿਡਲ ਕਲਾਸ ਹੁੰਦੇ ਨੇ, ਉਹ ਲੋਕ ਕਾਫੀ ਜ਼ਿਆਦਾ ਸੋਚਣ ਵਿਚਾਰਨ ਦੇ ਲਈ ਮਜਬੂਰ ਹੋ ਜਾਂਦੇ ਨੇ ਕਿ ਸੋਨੇ ਚਾਂਦੀ ਦੇ ਉਹਨਾਂ ਨੂੰ ਗਹਿਣੇ ਬਣਵਾਉਣੇ ਚਾਹੀਦੇ ਆ ਜਾਂ ਫਿਰ ਨਹੀਂ। ਉੱਤੋਂ ਦੀ ਜੇਕਰ ਘਰ ਦੇ ਵਿੱਚ ਵਿਆਹ ਰੱਖਿਆ ਹੋਵੇ ਤੇ ਉਸ ਵੇਲੇ ਜਦ ਸੋਨੇ ਦੇ ਗਹਿਣੇ ਬਣਾਉਣੇ ਪੈਂਦੇ ਨੇ ਤੇ ਕਾਫੀ ਜ਼ਿਆਦਾ ਪੈਸੇ ਵੀ ਖਰਚ ਹੁੰਦੇ ਨੇ, ਤੇ ਜੇਕਰ ਰੇਟ ਵੱਧ ਜਾਵੇ ਤੇ ਪਰਿਵਾਰ ਨੂੰ ਫਿਰ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਹੈ ਉਹ ਵੀ ਕਰਨਾ ਪੈਂਦਾ ਹੈ। ਤੇ ਹੁਣ ਇਸ ਵੇਲੇ ਰਾਹਤ ਸੋਨੇ ਦੀਆਂ ਕੀਮਤਾਂ ਤੋਂ ਜ਼ਰੂਰ ਲੋਕਾਂ ਨੂੰ ਮਿਲ ਰਹੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀਮਤਾਂ ਫਿਰ ਤੋਂ ਵਧਣਗੀਆਂ, ਜਿਸ ਕਾਰਨ ਲੋਕ ਪਰੇਸ਼ਾਨ ਹੋਣਗੇ। ਹੁਣ ਗੱਲ ਕਰਾਂਗੇ ਸੋਨਾ ਖਰੀਦਣ ਦੀ, ਤੇ ਕਿਹਾ ਜਾਂਦਾ ਹੈ ਕਿ ਹਮੇਸ਼ਾ ਪ੍ਰਮਾਣਿਤ ਸੋਨਾ ਹੀ ਖਰੀਦਣਾ ਚਾਹੀਦਾ ਹੈ, ਜਿਸ ਦੇ ਉੱਤੇ ਕੀ ਹੋਲਮਾਰਕ ਯੂਨੀਕ ਆਇਡੈਂਟੀਫਿਕੇਸ਼ਨ ਨੰਬਰ ਜੋ ਹੈ ਉਹ ਦਿੱਤਾ ਗਿਆ ਹੁੰਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਸੋਨਾ ਕਿੰਨੇ ਕੈਰਟ ਦਾ ਹੈ, ਤੇ ਜਿਹੜਾ ਇਹ ਆਇਡੈਂਟੀਫਿਕੇਸ਼ਨ ਨੰਬਰ ਹੁੰਦਾ ਉਹ ਅਲਫਾ ਨੂਮੈਰਿਕ ਹੁੰਦਾ, ਭਾਵ ਕੁਝ ਇਸ ਤਰੀਕੇ ਦਾ ਹੋਵੇਗਾ A Z two four eight one, ਜਿਸ ਦੇ ਵਿੱਚ ਅਲਫਾਬੈਟ ਵੀ ਹੋਵੇਗਾ, ਨੰਬਰ ਵੀ ਹੋਣਗੇ, ਤੇ ਜਿਸ ਤੋਂ ਬਾਅਦ ਇਸ ਦੇ ਪ੍ਰਮਾਣਿਤ ਹੋਣ ਦਾ ਪਤਾ ਲੱਗ ਜਾਂਦਾ ਹੈ ਕਿ ਇਹ ਕਿੰਨੇ ਕੈਰਟ ਦਾ ਹੈ। ਤੇ ਇਹ ਸਨ ਅੱਜ ਦੀਆਂ ਕੁਝ ਖਾਸ ਖਬਰਾਂ। ਅਜਿਹੀਆਂ ਖਬਰਾਂ ਲੈ ਕੇ ਰੋਜ਼ਾਨਾ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ, ਪਰ ਤਦ ਤੱਕ ਤੁਸੀਂ ਜੁੜੇ ਰਹੋ The T V N R I ਦੇ ਨਾਲ।